ਹਾਂ ਜੀ, ਆਪਣਾ
ਮੇ ਆਪਣਾ ਨਾਮ ਜੀ ਦਿਲਬਾਗ ਸਿੰਘ ਜੀ।
ਬੇਟੇ ਦਾ ਕੀ ਨਾਂ ਸੀ?
ਬੇਟੇ ਦਾ ਨਾਮ ਜਗਰਾਜ ਸਿੰਘ।
ਕੀ ਗੱਲ ਹੋਈ ਜੀ?
ਉਹ ਮਤਲਬ ਇਸ ਤਰ੍ਹਾਂ ਬਾਹਰ ਗਿਆ ਸੀ ਜੇ ਅਤੇ ਉੱਥੇ ਜਾ ਕੇ ਕੋਈ ਸੜਕ ਹਾਦਸੇ ਦੇ ਵਿੱਚ ਉਹਦੀ ਐਕਸੀਡੈਂਟ ਹੋ ਗਿਆ ਅਤੇ ਮੌਤ ਹੋ ਗਈ ਆ।
ਉਹ ਸ਼ੁਕਰਾਨਾ ਕਰਨ ਵਾਸਤੇ ਗੁਰੂ ਘਰ ਨਾਲ ਜੁੜਿਆ ਹੋਇਆ ਸੀ, ਗੁਰਦੁਆਰਾ ਸਾਹਿਬ ਮੱਥਾ ਟੇਕਣ ਆਪਣੇ ਸਾਥੀਆਂ ਨਾਲ ਗਿਆ ਆ। ਉਹਨਾਂ ਨੂੰ ਉੱਥੇ ਉਹ ਉਤਾਰ ਦਿੱਤਾ ਅਤੇ ਆਪ ਆਪਣੇ ਕੰਮ ਵਾਸਤੇ ਆਪਣੇ ਘਰ ਨੂੰ ਆ ਰਿਹਾ ਸੀ। ਰਸਤੇ ਦੇ ਵਿੱਚ ਕੋਈ ਟਰਾਲਾ ਅੱਗੋਂ ਆ ਰਿਹਾ ਸੀ, ਉਹ ਟਰਾਲੇ ਦੇ ਨਾਲ ਉਹਨਾਂ ਦੀ ਟੱਕਰ ਹੋ ਗਈ ਆ, ਜਿਸ ਦੀ ਮੌਕੇ 'ਤੇ ਮੌਤ ਹੋ ਗਈ।
ਹਾਂ ਜੀ, ਆਪਣਾ
ਮੇ ਆਪਣਾ ਨਾਮ ਜੀ ਦਿਲਬਾਗ ਸਿੰਘ ਜੀ।
ਬੇਟੇ ਦਾ ਕੀ ਨਾਂ ਸੀ?
ਬੇਟੇ ਦਾ ਨਾਮ ਜਗਰਾਜ ਸਿੰਘ।
ਕੀ ਗੱਲ ਹੋਈ ਜੀ?
ਉਹ ਮਤਲਬ ਇਸ ਤਰ੍ਹਾਂ ਬਾਹਰ ਗਿਆ ਸੀ ਜੇ ਅਤੇ ਉੱਥੇ ਜਾ ਕੇ ਕੋਈ ਸੜਕ ਹਾਦਸੇ ਦੇ ਵਿੱਚ ਉਹਦੀ ਐਕਸੀਡੈਂਟ ਹੋ ਗਿਆ ਅਤੇ ਮੌਤ ਹੋ ਗਈ ਆ।
ਕਿਹੜੇ ਦੇਸ਼ ਗਿਆ ਜੀ?
ਅਮਰੀਕਾ ਦੇ ਵਿੱਚ।
ਅੱਛਾ ਜੀ, ਤੇ ਕਿਹੜੇ ਹਾਲਾਤਾਂ 'ਚ ਭੇਜਿਆ ਸੀਗਾ?
ਆਪਣਾ ਹਾਲਾਤਾਂ ਇਸ ਤਰ੍ਹਾਂ ਹੀ ਮਤਲਬ ਕਰਜ਼ਾ ਕੁਰਜ਼ਾ ਚੁੱਕ ਕੇ ਮਤਲਬ ਭੇਜਿਆ ਉੱਧਰ ਵੀ ਚਲੋ ਆਪਣੀ ਕੋਈ ਘਰ ਦੀ ਜਿਹੜੀ ਹਾਲਤ ਹੈ ਠੀਕ ਹੋ ਜਾਏਗੀ ਥੋੜ੍ਹੀ ਜਿਹੀ, ਅਤੇ ਉੱਥੇ ਜਾ ਕੇ ਆਹ ਵਾ ਭਾਣਾ ਵਾਤਰ ਵਾਪਰ ਗਿਆ। ਅਤੇ ਇਸ ਕਰਕੇ ਅਸੀਂ ਸਰਕਾਰ ਅਗਾੜੀ ਮੰਗ ਕਰਦੇ ਹਾਂ ਕਿ ਸਾਡੀ ਡੈੱਡ ਬਾਡੀ ਜਿਹੜੀ ਆ ਉਹ ਇੱਥੇ ਭੇਜੀ ਜਾਵੇ ਘਰ, ਕਿ ਜਿਉਂ ਅਸੀਂ ਉਸ ਦਾ ਦਰਸ਼ਨ ਕਰ ਸਕੀਏ।
ਤੇ ਕੋਈ ਤੁਹਾਡੀ ਅੱਖ ਤੇ ਲਾਸਟ ਸਮੇਂ ਤੁਹਾਡੇ ਨਾਲ ਗੱਲ ਹੋਈ ਹੋਵੇ ਕੋਈ?
ਮੇਰੇ ਨਾਲ ਪਰਸੋਂ ਗੱਲ ਹੋਈ, ਇੱਕ ਦਿਨ ਪਹਿਲਾਂ, ਇਹਦੇ ਮੌਤ ਹੋਣ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਗੱਲ ਹੋਈ ਹੈ।
ਅੱਛਾ, ਕੀ ਕਹਿੰਦਾ ਸੀ?
ਠੀਕ ਠਾਕ ਰਾਜੀ ਬਾਜੀ ਪੁੱਛਿਆ, ਘਰ ਦਾ ਹਾਲ ਚਾਲ ਪੁੱਛਿਆ, ਮੰਮੀ ਨਾਲ ਗੱਲ ਕਰਾ ਦੇ, ਉਹਨੂੰ ਵੀ ਹਾਲ ਚਾਲ ਪੁੱਛਿਆ, ਕੀ ਕਾਰੋਬਾਰ ਕਰਨ ਡੇ ਆ। ਮੈਂ ਕਿਹਾ ਇਸ ਤਰ੍ਹਾਂ ਕਣਕ ਕੁਣਕ ਦੀ ਵਾਢੀ ਪਈ ਆ, ਕਣਕ ਕੁਣਕ ਕੱਟ ਰਹੇ ਆ। ਪੰਜ ਸੱਤ ਮਿੰਟ ਗੱਲ ਹੋਈ, ਮੁੜ ਕੇ ਆਪਣੇ ਭਰਾ ਨਾਲ ਉਹਨੇ ਦੋ ਢਾਈ ਘੰਟੇ ਗੱਲ ਕੀਤੀ ਕੱਲ੍ਹ ਜਦੋਂ ਮਰਨ ਤੋਂ ਪਹਿਲਾਂ।
ਅੱਛਾ ਜੀ, ਤੇ ਹੁਣ ਸਰਕਾਰ ਕੋਲ ਕੀ ਮੰਗ ਕਰਦੇ?
ਸਰਕਾਰ ਕੋਲ ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ ਉਸਦੀ ਜਿਹੜੀ ਆ ਵਾਪਸ ਉਹਨੂੰ ਭੇਜਿਆ ਜਾਵੇ ਘਰ ਡੈੱਡ ਬਾਡੀ, ਕਿਉਂ ਜੋ ਪਰਿਵਾਰ ਆ ਸਾਰਾ ਮਤਲਬ ਦਰਸ਼ਨ ਕਰ ਲਏ। ਇਹ ਸਾਡੀ ਤਾਂ ਇਹੋ ਹੀ ਮੰਗ ਜੀ ਸਰਕਾਰ ਅਗਾੜੀ।
ਦੇਖੋ, ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਂ ਕੈਪਟਨ ਬਲਵਿੰਦਰ ਸਿੰਘ ਹੈ, ਮੈਂ ਆਰਮੀ 'ਚ ਰਿਟਾਇਰਮੈਂਟ ਆਇਆ।
ਹਾਂਜੀ, ਕੀ ਗੱਲ ਹੋਈ ਹੈ ਸਾਰਾ ਭਾਣਾ ਵਰਤਿਆ ਜੀ?
ਬੜੀ ਮੁਸ਼ਕਲ ਦੇ ਨਾਲ ਅਸੀਂ ਕਰਜ਼ਾ ਚੁੱਕ ਕੇ, ਲਿਮਟਾਂ ਬਣਾ ਕੇ ਉਹ ਬੱਚੇ ਨੂੰ ਬਾਹਰ ਭੇਜਿਆ ਕਿ ਕਮਾਈ ਕਰੇਗਾ, ਆਪਣੇ ਪੈਰਾਂ ਸਿਰ ਹੋ ਜਾਣਗੇ।
ਗਿਆ ਆ, ਉੱਥੇ ਕੰਮ ਪਰਮ ਵਰਕ ਪਰਮਿਟ ਵੀ ਮਿਲ ਗਿਆ, ਲਾਇਸੈਂਸ ਵੀ ਬਣ ਗਿਆ। ਉਹ ਸ਼ੁਕਰਾਨਾ ਕਰਨ ਵਾਸਤੇ ਗੁਰੂ ਘਰ ਨਾਲ ਜੁੜਿਆ ਹੋਇਆ ਸੀ, ਗੁਰਦੁਆਰਾ ਸਾਹਿਬ ਮੱਥਾ ਟੇਕਣ ਆਪਣੇ ਸਾਥੀਆਂ ਨਾਲ ਗਿਆ ਆ। ਉਹਨਾਂ ਨੂੰ ਉੱਥੇ ਉਹ ਉਤਾਰ ਦਿੱਤਾ ਅਤੇ ਆਪ ਆਪਣੇ ਕੰਮ ਵਾਸਤੇ ਆਪਣੇ ਘਰ ਨੂੰ ਆ ਰਿਹਾ ਸੀ। ਰਸਤੇ ਦੇ ਵਿੱਚ ਕੋਈ ਟਰਾਲਾ ਅੱਗੋਂ ਆ ਰਿਹਾ ਸੀ, ਉਹ ਟਰਾਲੇ ਦੇ ਨਾਲ ਉਹਨਾਂ ਦੀ ਟੱਕਰ ਹੋ ਗਈ ਆ, ਜਿਸ ਦੀ ਮੌਕੇ 'ਤੇ ਮੌਤ ਹੋ ਗਈ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਬੜਾ ਦੁੱਖ। ਹੁਣ ਸਾਡੀ ਇਹੋ ਹੀ ਮੰਗ ਹੈ, ਇਹੋ ਹੀ ਬੇਨਤੀ ਤੇ ਤਰਲਾ ਹੈ ਸਾਰੇ ਪਰਿਵਾਰ ਦਾ ਕਿ ਸਾਡਾ ਬੱਚਾ ਦੀ ਲਾਸ਼ ਸਾਡੇ ਪਿੰਡ ਇਮਰਾਹੀਮਪੁਰਾ, ਤਹਿਸੀਲ ਅਜਨਾਲਾ ਵਿਖੇ ਇੱਥੇ ਭੇਜ ਦੇ, ਅਸੀਂ ਉਹਦਾ ਉਹਦੀ ਜੰਮਣ ਭੂਮੀ ਦੇ ਵਿੱਚ ਸੰਸਕਾਰ ਕਰ ਸਕੀਏ, ਅੰਤਮ ਦਰਸ਼ਨ ਕਰ ਲਈਏ, ਤਾਂ ਕਿ ਸਾਨੂੰ ਕੋਈ ਧਰਵਾਸ ਹੋ ਜਾਵੇ। ਅੱਗੇ ਅਸੀਂ ਇਹੋ ਹੀ ਬੇਨਤੀ ਕਰਦੇ ਹਾਂ, ਸਾਡੀ ਇਹੋ ਹੀ ਮੰਗ ਹੈ।